ਅਸੀਂ ਇੱਧਰ ਪਾਕਿਸਤਾਨ ਵਾਲੇ ਹਿੱਸੇ 'ਚ ਸੀ ਤੇ ਉੱਧਰ india ਵਾਲੇ ਹਿੱਸੇ 'ਚ ਸੀ। ਜੀ। ਤੇ ਉੱਥੇ ਲੋਕ ਇੰਨੇ ਰੋਜ਼ ਜਮ੍ਹਾਂ ਹੁੰਦੇ, ਤੇ ਉਹ ਜਦੋਂ ਉਹ ਕਰ ਰਹੇ ਸੀ, ਉਹ ਵਿੱਚ ਗੇਟ ਲੱਗਿਆ ਸੀ, ਦੀਵਾਰ ਬਣੀ ਸੀ, ਉਹ ਚੰਗੀ ਨਹੀਂ ਸੀ ਲੱਗਦੀ। ਹਾਂਜੀ। ਉਹ ਇਸ ਤਰ੍ਹਾਂ ਲੱਗਦੀ ਸੀ ਬਸ ਇਹ ਖੁੱਲ੍ਹ ਜਾਏ ਸਾਰਿਆਂ ਵਾਸਤੇ ਨਾ। ਜੀ। ਇਹ ਖਾਲੀ ਸੀ। ਮੇਰੇ ਪੇਰੈਂਟਸ ਜੋ ਮੇਰੇ ਦੱਸਦੇ ਨੇ ਕਿ ਉਹ 11-12 ਸਾਲ ਦੇ ਇਸ ਤਰ੍ਹਾਂ ਦੇ ਬੱਚੇ ਸੀ ਜਦੋਂ ਤੇ ਵੰਡ ਹੋਈ ਹੈ ਨਾ। ਜੀ। ਤੇ ਉਹ ਫਿਰ ਆਪਣੇ ਪੇਰੈਂਟਸ ਨਾਲ ਚਲੇ ਗਏ ਸੀ। ਜੀ। ਤੇ ਅਸੀਂ ਐਕਚੁਅਲੀ ਫਿਰ ਦੇਖਣ ਆਏ ਕਿ ਅਸੀਂ ਜਾ ਕੇ ਆਪਣੇ ਬਜ਼ੁਰਗਾਂ ਦਾ ਸ਼ਹਿਰ ਦੇਖ ਕੇ ਆਈਏ ਕਿ ਪਟਿਆਲਾ ਬਹੁਤ ਸੁਣਿਆ ਹੈ ਤੇ ਅਸੀਂ ਉਹ ਜਗ੍ਹਾ ਢੂੰਢੀਏ, ਕਿਸ ਗਲੀ 'ਚ ਰਹਿੰਦੇ ਸੀ, ਕਿਸ ਮੁਹੱਲੇ 'ਚ ਰਹਿੰਦੇ ਸੀ। ਜੀ। ਤੇ ਮੇਰੇ ਇੱਕ ਚਚਾ ਨੇ, ਬਜ਼ੁਰਗ ਨੇ, ਉਹ ਵੀ ਕਾਫੀ 88, 89 ਦੇ ਹੋ ਗਏ। ਤੇ ਫਿਰ ਮੈਂ ਉਹਨਾਂ ਨੂੰ ਪਾਕਿਸਤਾਨ ਫੋਨ ਕੀਤਾ ਕਿ ਮੈਨੂੰ ਕੁਝ ਦੱਸੋ ਤੁਸੀਂ।
ਸੱਤਾਰ, ਸੱਤਾਰ।
ਹਾਂ, ਸੱਤਾਰ। ਤੇ ਤੁਸੀਂ ਕਿੱਥੇ ਰਹਿੰਦੇ ਸੀ? ਤੇ ਉਹਨਾਂ ਨੇ ਫਿਰ ਮੈਨੂੰ ਕਾਫੀ ਲਿਖ ਕੇ ਭੇਜਿਆ ਉਹਦੇ ਵਿੱਚ ਨਾ, WhatsApp 'ਚ। ਸਾਰਾ ਅਸੀਂ ਉਸ ਮੁਹੱਲੇ 'ਚ ਘੁੰਮ ਲਏ ਕੱਲ੍ਹ। ਸਾਨੂੰ ਐਗਜ਼ੈਕਟ ਘਰ ਤਾਂ ਨਹੀਂ ਪਤਾ ਚੱਲਿਆ ਕਿ ਕਿਹੜਾ ਮੇਰੇ ਦਾਦੇ ਦਾ ਤੇ ਮੇਰੇ ਫਾਦਰ ਦਾ ਘਰ ਸੀ, ਪਰ ਅਸੀਂ ਬਹੁਤ ਗਲੀਆਂ ਘੁੰਮੀਆਂ।
ਪਰ ਤੁਸੀਂ ਉਸ ਮੁਹੱਲੇ 'ਚ ਕਹਿ ਸਕਦੇ ਵੀ ਘੁੰਮ ਆਏ ਹੋ, ਜਿਸ ਮੁਹੱਲੇ 'ਚ ਬਜ਼ੁਰਗ ਰਹਿੰਦੇ।
ਬਿਲਕੁਲ, ਬਿਲਕੁਲ ਘੁੰਮ ਕੇ ਆਏ ਆਂ, ਤਾਂ ਬੜਾ ਪਿਆਰ ਮਿਲਾ ਉੱਥੇ, ਗਲੀਆਂ 'ਚ ਵੀ ਲੋਕ ਆ ਗਏ, ਇਕੱਠੇ ਹੋ ਗਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਮਾਲਵਾ ਤੇ ਮੈਂ Harwinder Brar. ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਜੋੜੇ ਨਾਲ ਮਿਲਾਉਣਾ। ਇਹ ਜੋੜਾ ਪੰਜਾਬ ਆਇਆ ਹੋਇਆ, ਵੈਸੇ ਪਾਕਿਸਤਾਨ ਨੂੰ ਬਿਲੋਂਗ ਕਰਦਾ ਔਰ ਇਸ ਵਕਤ ਰਹਿ ਰਿਹਾ ਨਿਊਜ਼ੀਲੈਂਡ 'ਚ। ਸੋ ਮੇਰੇ ਨਾਲ ਨੇ, ਆਜੋ ਆਪਾਂ ਤੁਹਾਨੂੰ ਮਿਲਾਉਣੇ ਆ। ਔਰ ਇਸ ਵਕਤ ਅਸੀਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਲਹਿਰਾ ਬੇਗਾ ਵਿਖੇ ਬੈਠੇ ਆ ਤੇ ਮੇਰੇ ਨਾਲ ਬਾਈ ਅਮਨਦੀਪ ਆ। ਅਮਨਦੀਪ ਮੇਰਾ ਦੋਸਤ ਆ, ਇਹਦੇ ਘਰ ਆਏ ਹੋਏ ਨੇ ਤੇ ਅੰਕਲ ਆਂਟੀ ਨਾਲ ਆਪਾਂ ਮਿਲਾਉਣੇ ਆ। ਦੋਨੇ ਆਏ ਹੋਏ ਨੇ ਪੰਜਾਬ, ਪਾਕਿਸਤਾਨ ਨੂੰ ਬਿਲੋਂਗ ਕਰਦੇ ਆ। ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤੁਹਾਡਾ।
ਜੀ, ਬਹੁਤ ਸ਼ੁਕਰੀਆ ਆਪਕੇ, ਬਹੁਤ ਸ਼ੁਕਰੀਆ।
ਹਾਂ, ਪਹਿਲਾਂ ਆਪਣੇ ਨਾਮ ਤੁਸੀਂ ਦੋਨੇ ਦੱਸ ਦਿਓ ਜੀ।
ਜੀ, ਮੇਰਾ ਨਾਮ ਹੈਗਾ ਨੈਯਰ, ਨੈਯਰ, NAYYAR, Nayyar Ghazali, GHAZALI।
Nayyar Ghazali.
Nayyar Ghazali.
ਜੀ।
ਮੇਰਾ ਨਾਮ ਹੈਗਾ ਸੀਮਾ ਨਾਜ਼।
ਜੀ, ਸੀਮਾ ਨਾਜ਼।
ਨਾਮ ਤਾਂ ਮੇਰਾ ਇੰਡੀਅਨ ਵਾਲਾ ਹੀ ਹੈ, ਸੀਮਾ।
ਬਿਲਕੁਲ, ਬਿਲਕੁਲ। ਤੇ ਅੱਜ ਤੁਸੀਂ ਇੱਥੇ ਪੰਜਾਬ 'ਚ ਆਏ ਹੋ।
ਹਾਂ ਜੀ, ਹਾਂ।
india ਵਾਲੇ ਪੰਜਾਬ 'ਚ ਆਏ ਹੋ। ਵੈਸੇ ਤੁਸੀਂ ਪਾਕਿਸਤਾਨ ਨੂੰ, ਜਿਹੜੀ ਬੈਕਗ੍ਰਾਉਂਡ ਤੁਹਾਡੀ ਪਾਕਿਸਤਾਨ ਦੀ ਹੈਗੀ ਆ, ਇੱਥੇ ਆਏ ਹੋ, ਕਿਵੇਂ ਲੱਗਿਆ?
बहुत ही बढ़िया, बहुत ही मज़ा आ रहा है हम लोगों को।
ਜੀ।
ਔਰ ਸੱਚੀ ਗੱਲ ਤੇ ਇਹ ਹੈ ਕਿ ਸਾਨੂੰ ਇੰਨਾ ਅੱਛਾ ਲੱਗਿਆ ਕਿ ਮੇਰੇ ਪਾਸ ਵਰਡ ਹੀ ਨਹੀਂ ਹੈ।
ਜੀ।
ਉਹ ਕੀ ਕਹਿੰਦੇ ਆ ਉਸ ਨੂੰ ਕਿ ਲੱਗ ਰਿਹਾ ਆਪਣੇ ਘਰ ਵਿੱਚ ਆ ਗਏ।
ਜੀ, ਬਿਲਕੁਲ।
और सच्ची बात भी यही है।
ਜੀ। ਮੈਨੂੰ ਗੈਰੀ ਬਾਈ ਦੱਸ ਰਿਹਾ ਸੀ ਕਿ ਗੈਰੀ ਤੁਹਾਡੇ ਨਾਲ ਹੀ ਉੱਥੇ ਤੁਹਾਡੀ ਕੰਪਨੀ 'ਚ ਸਪੋਰਟ ਕਰਦਾ, ਨਾਲ ਕੰਮ ਕਰਦਾ।
ਜੀ, ਜੀ। ਜੀ, ਜੀ।
ਤਾਂ ਮੈਨੂੰ ਪਤਾ ਲੱਗਿਆ ਤੁਸੀਂ ਇੱਥੇ ਵਿਆਹ ਤੇ ਆਉਣਾ ਸੀ ਐਕਚੁਅਲੀ।
ਹਾਂ ਜੀ ਹਾਂ, ਉਹ ਵੀ ਇੱਕ ਸਟੋਰੀ ਹੈ। ਅਸੀਂ ਨਾ, ਸਾਨੂੰ ਆਣਾ ਥਾ ਗੈਰੀ ਦੇ ਵਿਆਹ ਵਿੱਚ।
ਜੀ।
ਕਿਉਂਕਿ ਗੈਰੀ ਦਾ ਵਿਆਹ ਸੀ ਕੋਈ ਇੱਕ ਸਾਲ, ਸਵਾ ਸਾਲ ਪਹਿਲੇ।
ਪਹਿਲਾਂ, ਹਾਂਜੀ।
ਅਸੀਂ ਵੀਜ਼ਾ ਅਪਲਾਈ ਕੀਤਾ ਹੈ।
ਜੀ।
ਲੇਕਿਨ ਸਾਨੂੰ ਵੀਜ਼ਾ ਮਿਲਿਆ ਹੈ 2 ਦਿਨ ਪਹਿਲੇ ਸ਼ਾਦੀ ਤੋਂ।
ਜੀ।
तो ਅਸੀਂ ਨਹੀਂ ਆ ਸਕਦੇ ਫਿਰ ਤੋਂ, ਕਿਉਂਕਿ ਟਿਕਟ ਬੁੱਕ ਕਰਨਾ ਹੈ, ਸਾਰੀ ਅਰੇਂਜਮੈਂਟ ਕਰਨੀ ਹੈ।
ਬਿਲਕੁਲ। ਜੀ।
तो ਉਹ तो ਸਾਡਾ ਜ਼ਾਇਆ ਚਲਾ ਗਿਆ ਵੀਜ਼ਾ।
ਜੀ।
ਫਿਰ ਇਹਨਾਂ ਦੀ ਸਿਸਟਰ ਦਾ ਵੀਜ਼ਾ سوری، ਸ਼ਾਦੀ ਹੋਣ ਲੱਗੀ ਸੀ।
ਜੀ।
ਤਾਂ ਵਿਆਹ ਸੀ, ਤਾਂ ਅਸੀਂ ਸੋਚਿਆ ਇੱਕ ਸਾਲ بعد، تو اسے اب کی بار پہلے سے اپلائی کر دیں۔ جی۔ تو ہم نے 4 مہینے پہلے اپلائی کیا تھا، 4-5 مہینے پہلے۔ جی۔ We are lucky کہ وقت لگا، جی۔ لیکن ویزا مل گیا۔ تو جس دن ملا، ہاں، تو شادی نکل گئی، لیکن ویزا ملا۔
پر ملا شادی کے بعد؟
جی۔ تو جس دن ویزا ملا، اس کے 2 دن میں ہم یہاں آ گئے۔ تو ہمارے دوست وہاں کہہ رہے تھے کہ ایسا لگ رہا ہے آپ تو کنارے پہ بیٹھے تھے کہ جیسے ہی ਵੀਜ਼ਾ ਮਿਲੇ اور فوراً آپ ਫਲਾਈ کر جائیں۔
کیونکہ سانوں پچھلے سال وی ویزا تاں مل گیا سی، پر شادی توں 2 دن پہلاں ملیا سی، تے نیوزی لینڈ توں آن توں ہی 2 دن لگ جاندے آ۔ جی۔ تے اسیں اوہ ਵੀਜ਼ਾ ਅਵੇਲ نہیں سی کیتا۔ جی۔ تے اس ਦਫਾ ਜਦੋਂ ਹੁਣ ਸਾਨੂੰ ਵੀਜ਼ਾ ਮਿਲیا ਤੇ ਅਸੀਂ ਕਿਹਾ ਹੁਣ ਸ਼ਾਦੀ ਬੇਸ਼ੱਕ ਨਿਕਲ ਗਈ ਹੈ ਸ਼ਾਦੀ ਵੀ, ਪਰ ਅਸੀਂ ਵੀਜ਼ਾ ਅਵੇਲ ਕਰਨਾ ਹੈ, ਅਸੀਂ ਚੱਕਰ
ਪਰ ਅਸੀਂ ਪੰਜਾਬ ਜਿਹੜਾ ਘੁੰਮ ਕੇ ਆਉਣਾ ਇਸ ਵਾਰ।
گھوم کے آنا ہے، گھوم کے آنا ہے۔
ਜੀ।
ਤੇ ਜਿਸ ਤਰ੍ਹਾਂ ਪੰਜਾਬ ਦੇ, india ਦੇ ਪੰਜਾਬ ਤੋਂ ਸੁਣਿਆ ਹੋਇਆ ਸੀ ਕਿ ਸਾਨੂੰ ਬੜਾ ਸ਼ੌਕ ਸੀ ਕਿ ਅਸੀਂ ਖੇਤਾਂ 'ਚ ਜਾਈਏ, ਆਪਣੇ ਹੱਥ ਨਾਲ ਮੂਲੀਆਂ ਪੱਟੀਏ, ਗਾਜਰਾਂ ਪੱਟੀਏ, ਤੇ ਸਾਨੂੰ ਬੜਾ ਮਜ਼ਾ ਆ ਰਿਹਾ ਸੀ। ਹੁਣੇ ਸ਼ਲਗਮ ਵੀ ਪੱਟੇ। ਬਿਲਕੁਲ। ਤੇ ایہہ ਸਾਰੀਆਂ ਚੀਜ਼ਾਂ ਦੇਖ ਕੇ ਸਾਨੂੰ, ਅਸੀਂ ਨਹੀਂ ਸੀ ਦੇਖੀਆਂ ਕਦੀ, ਬਚਪਨ 'ਚ ਵੀ ਨਹੀਂ ਸੀ ਦੇਖੀਆਂ। ਪਾਕਿਸਤਾਨ 'ਚ ਅਸੀਂ ਰਹੇ, ਮੈਂ ਪੰਜਾਬ ਤੋਂ ਹਾਂ। ਜੀ। ਅਸੀਂ ਰਹੇ ਪੰਜਾਬ ਤੋਂ ਹਾਂ, ਲੇਕਿਨ ਅਸੀਂ ਇਹ ਚੀਜ਼ਾਂ ਨਹੀਂ ਦੇਖੀਆਂ। ਜੀ। ਇੱਕ ਦੋ ਵਾਰੀ ਮੈਨੂੰ ਥੋੜ੍ਹਾ ਜਿਹਾ ਯਾਦ ਹੈ ਕਿ ਅਸੀਂ ਕਿਸੇ ਗਾਉਂ 'ਚ ਵਿਜ਼ਿਟ ਕੀਤਾ ਸੀ, ਜੀ। ਲੇਕਿਨ ਇਹ ਚੀਜ਼ਾਂ ਵਰਤੀਆਂ ਨਹੀਂ ਅਸੀਂ। ਜੀ। ਤੇ ਫਿਰ ਸانوں 40 ਸਾਲ ਹੋ ਗਏ ਪਾਕਿਸਤਾਨ ਛੱਡੇ ਹੋਏ। ਜੀ। ਅਸੀਂ ਪਹਿਲੇ ਮਸਕਤ 'ਚ ਰਹੇ, ਫਿਰ ਉੱਥੋਂ ਅਸੀਂ 28 ਸਾਲ ਹੋ ਗਏ ਸਾਨੂੰ ਤਕਰੀਬਨ ਨਿਊਜ਼ੀਲੈਂਡ 'ਚ ਰਹਿੰਦੇ ਹੋਏ। ਜੀ। ਤੇ ਅਸੀਂ ਕਿਹਾ ਕਿ ਇਸ ਦਫਾ ਮੇਰੇ ਪੇਰੈਂਟਸ ਜੋ ਥੇ ਉਹ ਪਟਿਆਲਾ ਦੇ, ਇਹਨਾਂ ਦੇ ਵੀ ਫਾਦਰ ਪਟਿਆਲਾ ਦੇ ਸੀ। ਅੱਛਾ, ਤੇ ਮੰਮੀ ਜੋ ਥੀ ਉਹ
ਬਜ਼ੁਰਗ ਤੁਹਾਡੇ ਜਿਹੜੇ ਸੀਗੇ ਉਹ ਪਟਿਆਲਾ ਨੂੰ ਬਿਲੋਂਗ ਕਰਦੇ?
ਪਟਿਆਲਾ ਤੋਂ ਬਿਲੋਂਗ ਕਰਦੇ ਸੀ। ਮੇਰੇ ਪੇਰੈਂਟਸ ਜੋ ਮੇਰੇ ਦੱਸਦੇ ਨੇ ਕਿ ਉਹ 11-12 ਸਾਲ ਦੇ ਇਸ ਤਰ੍ਹਾਂ ਦੇ ਬੱਚੇ ਸੀ ਜਦੋਂ ਤੇ ਵੰਡ ਹੋਈ ਹੈ ਨਾ। ਜੀ। ਤੇ ਉਹ ਫਿਰ ਆਪਣੇ ਪੇਰੈਂਟਸ ਨਾਲ ਚਲੇ ਗਏ ਸੀ। ਜੀ। ਤੇ ਅਸੀਂ ਐਕਚੁਅਲੀ ਫਿਰ ਦੇਖਣ ਆਏ ਕਿ ਅਸੀਂ ਜਾ ਕੇ ਆਪਣੇ ਬਜ਼ੁਰਗਾਂ ਦਾ ਸ਼ਹਿਰ ਦੇਖ ਕੇ ਆਈਏ ਕਿ ਪਟਿਆਲਾ ਬਹੁਤ ਸੁਣਿਆ ਹੈ ਤੇ ਅਸੀਂ ਉਹ ਜਗ੍ਹਾ ਢੂੰਢੀਏ, ਕਿਸ ਗਲੀ 'ਚ ਰਹਿੰਦੇ ਸੀ, ਕਿਸ ਮੁਹੱਲੇ 'ਚ ਰਹਿੰਦੇ ਸੀ। ਜੀ। ਤੇ ਮੇਰੇ ਇੱਕ ਚਚਾ ਨੇ, ਬਜ਼ੁਰਗ ਨੇ, ਉਹ ਵੀ ਕਾਫੀ 88, 89 ਦੇ ਹੋ ਗਏ। ਤੇ ਫਿਰ ਮੈਂ ਉਹਨਾਂ ਨੂੰ ਪਾਕਿਸਤਾਨ ਫੋਨ ਕੀਤਾ ਕਿ ਮੈਨੂੰ ਕੁਝ ਦੱਸੋ ਤੁਸੀਂ।
ستار، ستار۔
ਹਾਂ, ਸੱਤਾਰ। ਤੇ ਤੁਸੀਂ ਕਿੱਥੇ ਰਹਿੰਦੇ ਸੀ? ਤੇ ਉਹਨਾਂ ਨੇ ਫਿਰ ਮੈਨੂੰ ਕਾਫੀ ਲਿਖ ਕੇ ਭੇਜਿਆ ਉਹਦੇ ਵਿੱਚ ਨਾ, ਵਾਟਸ ਐਪ 'ਚ। ਜੀ। ਤੇ ਫਿਰ ਅਸੀਂ ਕੱਲ੍ਹ ਜਾ ਕੇ ਉਹ ਸਾਰਾ ਖੋਲ੍ਹ ਖੋਲ੍ਹ ਕੇ ਪੜ੍ਹਿਆ। ਇੱਕ ਅੰਗੂਰਾਂ ਵਾਲੀ ਮਸਜਿਦ ਸੀ, ਪਤਾ ਨਹੀਂ ਇੱਕ ਦੂਸਰੀ ਮਸਜਿਦ ਸੀ, ਸਾਰਾ ਅਸੀਂ ਉਸ ਮੁਹੱਲੇ 'ਚ ਘੁੰਮ ਲਏ ਕੱਲ੍ਹ। ਜੀ। ਸਾਨੂੰ ਐਗਜ਼ੈਕਟ ਘਰ ਤਾਂ ਨਹੀਂ ਪਤਾ ਚੱਲਿਆ ਕਿ ਕਿਹੜਾ ਮੇਰੇ ਦਾਦੇ ਦਾ ਤੇ ਮੇਰੇ ਫਾਦਰ ਦਾ ਘਰ ਸੀ, ਪਰ ਅਸੀਂ ਬਹੁਤ ਗਲੀਆਂ ਘੁੰਮੀਆਂ।
ਪਰ ਤੁਸੀਂ ਉਸ ਮੁਹੱਲੇ 'ਚ ਕਹਿ ਸਕਦੇ ਵੀ ਘੁੰਮ ਆਏ ਹੋ, ਜਿਸ ਮੁਹੱਲੇ 'ਚ ਬਜ਼ੁਰਗ
ਬਿਲਕੁਲ, ਬਿਲਕੁਲ ਘੁੰਮ ਕੇ ਆਏ ਆਂ, ਤਾਂ ਬੜਾ ਪਿਆਰ ਮਿਲਾ ਉੱਥੇ, ਗਲੀਆਂ 'ਚ ਵੀ ਲੋਕ ਆ ਗਏ, ਇਕੱਠੇ ਹੋ ਗਏ।
ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਸੀਗਾ ਜੀ? ਕਿਉਂਕਿ ਤੁਹਾਨੂੰ ਜਦੋਂ ਲੱਗਦਾ ਆਪਾਂ ਪੁਰਖਿਆਂ ਦੀ ਜਗ੍ਹਾ ਤੇ ਗਏ ਹਾਂ ਨਾ, ਵੀ ਸਾਡੇ ਜਿੱਥੇ ਦਾਦੇ ਪੜਦਾਦੇ ਰਹੇ ਹੋਣ, ਅਸੀਂ ਉੱਥੇ ਆਏ ਹਾਂ, ਤਾਂ ਉਸ ਟਾਈਮ ਕੀ ਮਹਿਸੂਸ ਹੋ ਰਿਹਾ?
جی، رونگٹے، رونگٹے سمجھتے ہیں آپ؟
ਜੀ ਜੀ, ਬਿਲਕੁਲ।
وہ کھڑے ہو گئے۔
ਰੌਂਗਟੇ ਖੜੇ ਹੋ ਰਹੇ ਸੀ।
رونگٹے کھڑے ہو گئے۔
ਜੀ।
ਬੜਾ ਇਮੋਸ਼ਨਲ ਸੀ।
ਬਹੁਤ ਇਮੋਸ਼ਨਲ।
ਬਹੁਤ ਦਫਾ ਅਸੀਂ ਕਿਸੇ ਨਾਲ ਗੱਲ ਕਰਦੇ ਹੋਏ ਅੱਖਾਂ 'ਚ ਆਂਸੂ ਵੀ ਆ ਗਏ। ਜੀ।
تے فیر اسیں دیکھدے رہے کہ ساڈے پیرنٹس ایتھوں وی نکلے ہونے۔ ایہہ شیراں والا باغ، میری دادی بہت ذکر کردی ہوندی سی کہ شیراں والا گیٹ سی۔ تے اوہ فیر اسیں شیراں والا گیٹ وی دیکھیا کہ میرے دادا دادی تے میرے پیرنٹس وی ایہدے تھلیوں نکلے ہونے۔ جی۔ کی ہویا، مطلب بہت ہی ایموشنل سی۔ ہن تاں اوہ کوئی وی حیات نہیں ہیگا، لیکن مینوں شوق سی کہ میں جا کے دیکھ کے آواں۔ تے سانوں رب نے بہانہ دتا شادی دا، پہلے گیری دا، گیری نوں ملایا، جی۔ فیر شادی دا ہویا تے اسیں پنجاب آ گئے۔
<laughs> مینوں ایں لگدا وی جے اس وار جیہڑا تسیں وزٹ کیتا، اگے توں جیہڑی تانگھ آ پنجاب پرتی تہاڈی ہر ਸਾਲ ਜਾਗੂਗੀ۔
ہاں جی۔
وی تسیں مینوں لگدا پراپرلی وزٹ کردے
پہلے ہی کہہ رہے ہیں، میرے کول ٹائم کم ہے۔ جی۔ Next time we will come for 3 months at least.
جی۔
بالکل جاگوگی۔
بالکل جی۔
تے جیہڑی ایہہ فریش چیزاں، ایہہ سب مل رہیا اے تے بڑا امیزنگ ہے۔ جی۔ تے ایتھے the system دیکھ کے سب۔
سب سے بڑا یہاں کا پیار ہے جی، سارے لوگوں نے اتنا پیار دیتا ہے سانوں کہ اس کی کوئی مثال نہیں ہیگی۔ جی۔ گیری بیٹھا ہے، میرے بچوں کی طرح سے ہے، میرے پاس یہ 8 سال سے کام کر رہا ہے۔ جی۔ سمرن بھی ایسی ہی ہے اور ماشاءاللہ we have very good time together. جی۔ اور جتنا اس نے پیار یہاں دیا ہے، اس کو کہتے ہیں نا، پلکوں پہ رکھا ہے ہم لوگوں کو۔ جی۔ اور yeah, we are very, very obliged with that.
سر، تہاڈا کاروبار کی ہیگا اودھر نیوزی لینڈ؟
کیمیکل انجینئر ہیگا۔ جی۔ تے میرا بزنس ہے، we manufacture chemicals, cleaning chemicals for dairy farming.
جی، جی، جی۔
And transport engineering and all that. So وہ میرا بزنس ہے۔ جی۔ ہن میرے بیٹے نے وی اودھر نیوزی لینڈ تے کیمیکل انجینئرنگ کیتی ہے۔ جی۔ ہن میں تے ریٹائر ہاں۔
Okay, okay, okay.
اوہناں نوں دے دتا ہے۔ تو وہ لک آفٹر کر ہاں جی، بس سب نظارے لے رہے ہیں۔
فیر تاں دنیا دے نظارے لے رہے ہو۔
اسیں بزنس جدوں نیوزی لینڈ گئے سی تے اسیں ایہہ بزنس اپنا جس طرح شروع کردے نا، اسیں شروع کیتا سی۔ جی۔ اسیں خریدیا نہیں سی کسے کولوں۔ جی۔ تے ایہہ باہر دا کم کردے سی، میں آفس دا کم کردی سی۔ جی۔ تے آفس میں سنبھالیا۔ فیر اسیں کافی کم کیتا۔ فیر جس طرح بزنس تہانوں پتہ ہے بڑھدا چلا جاندا ہے، فیر لوک ایمپلائی کرنے پیندے، فیر لوک رکھ لئے، جی۔ فیر کم کرن واسطے رکھ لئے۔ فیر نال ہی نال فیر ساڈا بیٹا وی جوان ہو گیا، اوہنے وی فیر اوتھوں ہی نیوزی لینڈ توں کیمیکل انجینئرنگ کیتی۔ جی۔ تے اوہنے وی اپنا انٹرسٹ شو کیتا کہ میں ایہی بزنس جیہڑا میرے باپ نے بنایا ہے، میں ایہی بزنس کراں گا۔ جی۔ تے ہن اوہ بزنس سنبھال رہیا ہے تے سانوں جدوں اسیں اوتھے جاندے آں تاں کم تے چلے جاندے آں، کم کرن لگ جاندے آں۔ نہیں تاں فیر جدوں وی ساڈا دل کردا ہے، جی۔ اسیں فیر گھمن چلے جاندے آں کتے وی۔
نیوزی لینڈ دے کیہڑے شہر چ اپنا بزنس ہیگا جی ایہہ؟
آکلینڈ۔
آکلینڈ چ۔
ہاں جی۔
ٹھیک ہے جی۔ تے چلو آپاں نیوزی لینڈ توں پنجاب ہی فیر واپس آؤنے آں۔
ہاں جی، ہاں۔
تہانوں پہلاں ایہہ دسو جی، ایتھے پنڈ چ تسیں گھمے ہو؟
تھوڑا جیہا، تھوڑا
پر جیہا۔ میں گیری نوں چاہوں گا وی 2-3 دن تہانوں پنڈ چ ضرور گھماوے، کھیتاں دی سیر ہور کراوے۔ ویسے تاں اج تہانوں کھیت گھمائے نیں تے سانوں ہور ودھیا لگوگا، ہاں جی۔ کہ تسیں اپنے پرکھیاں نوں، جس طرح ساڈے ایدھروں جنہاں دے پرکھے اودھر ہیگے پاکستان چ، اوہ جاندے نیں، بالکل۔ تاں بڑی بھاوناواں اوس ٹائم دیکھن نوں ملدیاں نیں، ہے نا، بھاوک ہو جاندے نیں۔ اس طرح تسیں وی اپنے جیہڑا پرکھیاں دا، جی، جی۔ شہر دیکھیا پٹیالہ، بالکل، بالکل۔ اوہ محلہ دیکھیا، بالکل۔ تاں آٹومیٹک ہی اندروں جیہڑی کھچ ہیگی اوہ بنی رہندی ہے نا۔
کھچ تے ہے۔
ਜੀ।
کھچ تے دیکھے، عام ਪਬਲਿਕ ਨੂੰ ਤੁਸੀਂ ਮਿਲ ਜਾਓ ਨਾ ਖਿੱਚ ਤੇ। کل اسیں، ਮੈਂ ਦੱਸ ਰਿਹਾ ਕਿ ਅਸੀਂ ਬਾਜ਼ਾਰਾਂ ਦੇ ਵਿੱਚ, ਉੱਥੇ ਪਟਿਆਲਾ 'ਚ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਘੁੰਮ ਰਹੇ ਸੀ ਤੇ ਅਸੀਂ ਕਿਸੇ ਕਿਸੇ ਨੂੰ ਪਕੜ ਕੇ ਪੁੱਛ ਰਹੇ ਸੀ ਤੇ ਸਾਰੇ ਪਹਿਲੇ ਤਾਂ ਇਹੀ ਕਹਿੰਦੇ ਸੀ ਕਿ ਤੁਸੀਂ ਬੈਠੋ, ਪਾਣੀ ਪੀ ਕੇ ਜਾਓ, ਤੁਸੀਂ ਬੈਠੋ, ਚਾਹ ਪੀ ਕੇ ਜਾਓ। ਜੀ। ਅਸੀਂ ਕਹਿੰਦੇ ਸੀ, ਨਹੀਂ, ਸਾਨੂੰ ਦੱਸ ਦਿਓ, ਤੁਸੀਂ ਇਹ ਕਿਸੇ ਨੂੰ ਜਾਣਦੇ ਹੋਵੇ ਕਿਸੇ ਨੂੰ। ਸਾਨੂੰ ਇਹ ਲਗਨ ਹੁੰਦੀ ਸੀ ਕਿ ਅਸੀਂ ਇਹ ਸਾਨੂੰ ਦੱਸ ਦੇ ਕੁਛ ਨਾ, ਅਸੀਂ ਜਗ੍ਹਾ ਤੇ ਪਹੁੰਚ ਜਾਏ। ਉਹ ਕਹਿੰਦੇ ਸੀ, ਨਹੀਂ, ਤੁਸੀਂ ਬੈਠੋ, ਤੁਸੀਂ ਖਾ ਕੇ ਜਾਓ। ਤੇ ਬਹੁਤ ਚੰਗਾ ਲੱਗ ਰਿਹਾ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਬਸ ਪਤਾ ਨਹੀਂ ਅਸੀਂ ਆਪਣੇ ਹੀ ਬਜ਼ੁਰਗਾਂ ਦੇ ਵਿੱਚ ਆ ਗਏ ਹਾਂ, ਸਾਡੇ ਆਪਣੇ ਹੀ ਬੱਚੇ ਇੱਥੇ ਖੇਲ ਰਹੇ ਨੇ। ਜੀ। ਤੇ ਉਹ ਸਾਰਾ ਬਹੁਤ ਅਮੇਜ਼ਿੰਗ ਸੀ।
وہاں ایک وہ سی نا جی، جیہڑا ٹیلر سی، کی نام سی اوہدا؟
حاجی گلزار نام سی۔
حاجی ਗੁਲਜ਼ਾਰ، اوہناں نے بڑی بڑی ਹੈਲپ ਕੀਤੀ اے ساڈی، بہت ਹੈਲਪ ਕੀਤੀ اے۔
نظام ਟੇਲਰ ਤੇ ਉਹਨਾਂ ਦੇ
ਨਿਜ਼ਾਮ ਟੇਲਰ।
ਨਿਜ਼ਾਮ ਟੇਲਰ।
ਪਟਿਆਲਾ 'ਚ ਇੱਕ ਦੁਕਾਨ ਹੈਗੀ ਨਿਜ਼ਾਮ ਟੇਲਰ, ਤੇ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਉਹਨਾਂ ਨੇ ਆਪਣੀ ਦੁਕਾਨ ਛੱਡ ਦਿੱਤੀ।
کم چھڈ دتا۔
کم چھڈ دتا، اوتھے بچیاں نوں بٹھا کے سانوں لے کے گلیاں 'ਚ پھرے۔ فیر اوہ ਸਾਨੂੰ اک کسے ਦੇ ਘਰ ਲੈ ਗਏ، اوہ ਜਾਵੇਦ ਸਾਹਿਬ ਦਾ ਤੇ ਜਾਵੇਦ ਸਾਹਿਬ ਦਾ، ہاں۔
ਲਲਾਰੀ।
ਫਿਰੋਜ਼ ਲਲਾਰੀ।
ਫਿਰੋਜ਼
ਲਲਾਰੀ ਦੇ ہاں، ਜਨਰੇਸ਼ਨ۔
ਜਨਰੇਸ਼ਨ ਸੀ ਉਹਨਾਂ ਦੀ।
ਜਾਵੇਦ ਸੀ ਤੇ ਇੱਕ ਪਰਵੇਜ਼ ਸੀ। اوہ ਆਪਣੇ ਘਰ ਰਹਿ ਗਏ، ਉਹਨਾਂ ਨੇ ਆਪਣੇ ਘਰ ਬਿਠਾ ਕੇ ਸਾਨੂੰ ਖਿਲਾਇਆ ਪਿਲਾਇਆ, ਪਾਣੀ, ਸਮੋਸੇ, ਜਲੇਬੀਆਂ ਲੈ ਕੇ ਆਏ ਵਿਚਾਰੇ, ਚਾਹ ਪਿਲਾਈ ਸਾਨੂੰ। ਜੀ। ਤੇ ਇੰਨੇ ਖੁਸ਼ ਸੀ ਉਹ, ਇੰਨੇ ਖੁਸ਼ ਸੀ, ਕਹਿੰਦੇ ਸਾਡਾ ਦਿਲ ਕਰ ਰਿਹਾ ਕਿ ਤੁਸੀਂ ਇੱਥੋਂ ਜਾਓ ਨਹੀਂ, ਤੁਸੀਂ ਰੋਟੀ ਖਾ ਕੇ ਜਾਓ। ਅਸੀਂ ਕਿਹਾ ਨਹੀਂ, ਅਸੀਂ ਹੁਣ ਜਾਵਾਂਗੇ। ਫੇਰ ਅਸੀਂ ਤਸਵੀਰਾਂ ਵਗੈਰਾ ਖਿੱਚੀਆਂ ਉੱਥੇ ਬੈਠ ਕੇ। ਜੀ। ਤੇ ਬੜਾ ਅੱਛਾ ਲੱਗیا۔
ਬਹੁਤ ਮਜ਼ਾ ਆਇਆ,
ਬਹੁਤ ਅੱਛਾ ਲੱਗیا۔
ਜੀ।
ਬੜੇ ਇਮੋਸ਼ਨਲ।
ਪਾਕਿਸਤਾਨ 'ਚ ਕੋਈ ਤੁਹਾਡੇ جیہڑے ہیگے ਚਾਚੇ ਤਾਏ ਜਾਂ ਕੋਈ ਫੈਮਲੀਆਂ ਕੁਛ ਰਹਿੰਦੇ ਹੁਣ ਇਸ ਵਕਤ, ਕੋਈ ਰਹਿ ਰਹੇ ਆ?
ہاں جی، ਪਾਕਿਸਤਾਨ 'ਚ ਸਾਡੀ ਪੂਰੀ ਫੈਮਿਲੀ ਪਾਕਿਸਤਾਨ 'ਚ ਹੈ, ਮੇਰੇ ਭੈਣ ਭਰਾ।
ਅੱਛਾ, ਉਹ ਉੱਥੇ ਰਹਿ ਰਹੇ ਆ ਇਸ ਵਕਤ?
ہاں ਜੀ, ਪਾਕਿਸਤਾਨ 'ਚ।
ਮੇਰੇ ਸਾਰੇ ਭੈਣ ਭਰਾ ਸਾਰੇ ਬਾਹਰ ਹੈ।
ਇਹਨਾਂ ਦੇ ਇੱਕ
ਕੈਨੇਡਾ ਤੇ ਅਮਰੀਕਾ, ਭਾਈ ਮੇਰਾ ਅਮਰੀਕਾ ਤੇ ਹੈ, ਬਹਿਨ ਮੇਰੀ ਕੈਨੇਡਾ ਤੇ ਹੈ।
ਜੀ।
ਤੇ ਮੇਰੇ ਭੈਣ ਭਰਾ ਜੇ ਹੈਗੇ ਪਾਕਿਸਤਾਨ ਹੈਗੇ, ਅਸੀਂ ਵਿਜ਼ਿਟ ਕਰਦੇ ਹਾਂ, ਪਾਕਿਸਤਾਨ ਜਾਂਦੇ ਹਾਂ, ਰਿਸ਼ਤੇਦਾਰ ਵੀ ਹੈਗੇ। ਹੁਣ ਬਜ਼ੁਰਗ ਤੇ ਜਿਹੜੇ india ਤੋਂ ਗਏ ਸੀ, ਉਹ ਤਾਂ ਇੰਨੇ ਨਹੀਂ ਰਹੇ, ਉਹ ਤਾਂ ਇੱਕ ਦੋ ਹੀ ਰਹਿ ਗਏ। ਜੀ। ਕਿਉਂਕਿ ਜ਼ਾਹਿਰ ਹੈ ਇੰਨਾ ਅਰਸਾ ਹੋ ਗਿਆ, ਸਾਡੇ ਮਾਂ ਬਾਪ ਵੀ ਫੌਤ ਹੋ ਗਏ। ਅਸੀਂ ਜਦੋਂ ਇੱਥੇ ਆ ਰਹੇ ਸੀ ਤਾਂ ਸੋਚ ਰਹੇ ਸੀ ਕਿ ਅਸੀਂ ਕਿਹਦੇ ਕੋਲੋਂ ਪੁੱਛੀਏ, ਕੋਈ ਬਜ਼ੁਰਗ ਨਹੀਂ ਰਿਹਾ। ਫਿਰ ਮੇਰੇ ਇੱਕ ਚਾਚਾ ਹੁੰਦੇ ਨੇ, ਫਿਰ ਅਸੀਂ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੇ ਮੈਨੂੰ ਜਿੰਨਾ ਉਹ ਵਿਚਾਰੇ ਇਸ ਉਮਰ 'ਚ ਦੱਸ ਸਕਦੇ ਸੀ, ਸਰਤਾਰ ਚਾਚਾ ਜਾਨ।
ਸਰਤਾਰ ਚਾਚਾ ਨਾ?
ਤੇ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਦਾ ਗੇਟ ਸੀ, ਇਹ ਨਾਮ ਸੀ, ਅੰਗੂਰੀ ਮਸਜਿਦ ਸੀ, ਸਾਰੀਆਂ ਉਹਨਾਂ ਨੇ ਨਿਸ਼ਾਨੀਆਂ ਦੱਸੀਆਂ।
گلیاں ہیں، سب بتایا۔
ਇੱਕ ਚੀਜ਼ ਹੋਰ ਆ ਜੀ, ਆਪਾਂ ਦੇਖ ਲਈ ਦੋਨੇ ਪੰਜਾਬਾਂ ਦੇ ਲੋਕਾਂ ਦੀ, ਬੇਸ਼ੱਕ ਉਹ ਲਹਿੰਦਾ ਪੰਜਾਬ ਹੋਵੇ, ਚੜ੍ਹਦਾ ਪੰਜਾਬ, ਲੋਕਾਂ ਦੇ ਮਨਾਂ ਦੇ ਵਿੱਚ ਬੜਾ ਪਿਆਰ ਆ, ਬੜੀ ਖਿੱਚ ਹੈਗੀ ਆ।
ਪਿਆਰ ਹੈ ਜੀ।
ਤੇ ਮੈਂ ਚਾਹੂੰਗਾ ਤੁਸੀਂ, ਕਿਉਂਕਿ ਤੁਸੀਂ ਨਿਊਜ਼ੀਲੈਂਡ ਰਹੇ ਹੋ ਤੇ ਇੰਟਰਨੈਸ਼ਨਲ ਮੈਸੇਜ ਆ ਸਕਦਾ, ਵੀ ਦੋਨੇ ਗਵਰਨਮੈਂਟਾਂ ਨੂੰ ਇੱਕ ਮੈਸੇਜ ਜ਼ਰੂਰ ਦਿਓ ਵੀ ਵੱਧ ਤੋਂ ਵੱਧ ਵੀਜ਼ੇ ਦੇਣ ਤਾਂ ਕਿ ਲੋਕ ਉੱਧਰ ਵੀ ਜਾ ਸਕਣ ਤੇ ਇੱਧਰ ਵੀ ਆ ਸਕਣ।
بالکل، بالکل جی، یہ بہت ضروری ہے، بہت ضروری ہے۔ دیکھیں، ہم اسی لیے یہاں پر ہمیں ویزا ملا تو ہم آ سکے، وہ نہ ملتا تو ہم نہیں آ سکتے تھے۔ جی۔ اور یہ سب چیز ہم نہیں دیکھ سکتے تھے۔ جی۔ تو گورنمنٹ سے ریکویسٹ ہے کہ ਤੁਸੀਂ ودھا سے ودھا آسانیاں پیدا کریں ویزے واسطے۔ جی۔ اور کسے نوں 4 مہینے ਵੇਟ نہیں کرنا۔
2 مہینے ساڈا پاسپورٹ اوہناں دے کول رہیا۔ جی۔ تے اسیں ایہی ڈر رہے سی کہ سانوں کوئی ایمرجنسی ہو گئی، جانا ہویا تے اسیں پاسپورٹ نہیں ساڈے کول ہیگا تے اسیں کس طرح جاواں گے۔ جی۔ تے 2-2.5 مہینے تقریباً ساڈا پاسپورٹ اوہناں نے رہیا، لیکن ایہہ thank فل آں اسیں کہ اوہناں نے سانوں ویزا دے دتا۔
جی۔
لیکن ایہہ کہ ایہدے وچ آسانیاں پیدا ہو جان کہ ایدھر دے لوک اوتھے جا سکے، اودھر دے لوک ایتھے جا کے۔ دیکھیں، عام پبلک تاں پیار ای منگدی اے، پیار ای چاہندی اے۔
اور اس سے ہور پیار بڑھے گا۔ بالکل۔ جد لوک ملاں گے، جیسے تہاڈے نال ملاقات ہوئی، اس دن وہاں پٹیالے تے لوکاں تے ملاقات ہوئی۔ جی۔ اسیں نمبر چینج کیتے ہیں تو کانٹیکٹس اور پیار بڑھیا ہے نا۔
بڑھیا، بالکل ودھیا۔
تو یہ تو بہت اچھا راستہ ہے کہ لوگ آئیں جائیں، اور پاکستان سے تو یہ کچھ گھنٹے کی ڈرائیو ہے بیسیکلی۔
بالکل، بالکل۔ ایتھوں اگر اسیں آندے سمیں گل کر رہے سی وی موگا توں فیروزپور، فیروزپور توں سدھا قصور لئی اور لاہور نوں نکل جاندی آ۔
ہاں، بالکل۔
بالکل سدھا رستہ ہوندا سیگا۔ بالکل۔ بزرگ دسدے نیں، کیونکہ ساڈا تاں برتھ بہت بعد دا۔ جی، جی۔ تاں بالکل سدھا رستہ، پرماتما کرے کہ ایہہ رستے فیر ایداں ای کھلن۔
فیر کھلیں جی، فیر کھلیں، ضرور کھلیں۔
کوئی 3-4 سال پہلے ہو گئے، اسیں گئے سی واہگہ بارڈر، اوتھے اوہ ہوندا اے نا،
جی، ریٹریٹ سیریمنی۔
سیریمنی،
جی۔
واہگہ بارڈر، اسیں ایتھے پاکستان والے حصے چ سی تے اودھر india والے حصے چ سی۔ جی۔ تے اوتھے لوک اینے روز جمع ہوندے، اوہ دن وچ میرے خیال دو وار جس طرح میلہ ہوندا اے۔
میلہ، میلہ ہوندا پورا۔
تے اوہ جدوں اوہ کر رہے سی، اوہ وچ گیٹ لگیا سی، دیوار بنی سی، اوہ چنگی نہیں سی لگدی۔ ہاں جی۔ اوہ اس طرح لگدی سی بس ایہہ کھل جائے ساریاں واسطے نا۔ جی۔ ایہہ خالی پریڈ واسطے نہ ہووے کہ تھوڑی دیر کھلی اے، اوہناں نے پریڈ کیتی تے اوہ ایہہ وی ڈور بند ہو گئے، اوہ وی بند ہو گئے۔ اوہ اس طرح لگدا سی ساڈے دل وی بند ہو گئے۔ جی، تے دل چاہندا کہ بس کھل جان سارے تے لوکی آرام نال ایدھر آن جان، اک دوسرے نال ملن، جو پیار ہے اوہ بنیا رہے۔ جی۔ تے ایہی خواہش ہے بس۔
ہاں، تسیں ہن پنجاب آئے ہو جی۔ ہاں جی۔ india ਦੇ ਵਿੱਚ ਹੋਰ ਵੀ ਕਿਤੇ ਘੁੰਮਣ ਦਾ ਪਲਾਨ ਹੈ ਇਸ ਵਕਤ?
ہاں جی، اسیں پٹیالہ تاں گھم آئے آں کل۔ اسیں ہن
مائیک تھوڑا نیڑے کر لو۔
ہاں جی۔
اج رات نوں اسیں امرتسر جانا اے۔ جی۔ اوتھے اسیں گولڈن ٹیمپل جاواں گے تے اوہ مینوں دیکھن دا بہت شوق اے۔ جی۔ تے اوتھے میرا دل کر رہیا کہ میں سارا گولڈن ٹیمپل، کچن اوہدا جیہڑا ہے، کس طرح کم ہوندا اے، اوہ سارا جا کے دیکھ کے آئیں۔ جی۔ فیر اوتھے اک میرا گاؤں کیہڑا اے؟
ساڈا اپنا پنڈ۔
ساڈا پنڈ۔ ساڈا پنڈ ہے، اوہ اسیں دیکھاں گے۔ جی۔ فیر اسیں اوتھوں چندی گڑھ جانا اے۔ جی۔ فیر اسیں چندی گڑھ گھماں گے۔ فیر ساڈا شوق ہے کہ اسیں کیرلا وی جا کے دیکھیے، ساؤتھ india نا۔
جی، جی، بالکل۔
کیونکہ india تاں پورا ای بڑا خوبصورت ہے، ہر پورے india چ ہسٹری ہے، بالکل۔ خوبصورتی ہے۔ تے اسیں ساؤتھ india جانا چاہندے آں تے اسیں راجستھان۔ جی۔ تے کر کے فیر 1 مارچ نوں ساڈی واپسی دی فلائٹ ہے، فیر اسیں واپس چلے جاواں گے۔
جی، تاں ایہہ تہاڈا جیہڑا پورا اس وار the plan آ، ہاں جی۔ جیہڑا تہانوں ویزا ملیا، اوہدا پورا لاہا اٹھاؤ گے۔
ہاں جی، بالکل، بالکل جی، بالکل جی۔
تے بہت بہت شکریہ جی تہانوں اک وار فیر بہت بہت جی آیاں۔ تے نال ای گیری دا، ساڈے بھرا دا، آمنے دا بہت دھنواد، کیونکہ گیری بائی دے نال ای، میں تہانوں دس دیاں، گیری بائی دے نال ای ایہہ اکٹھے ای سارے ਕੰਮ ਕਰਦੇ ਨੇ।
بالکل جی، بالکل۔
ਤੇ ਬਾਈ ਨੇ ਜਦੋਂ ਸਾਨੂੰ ਦੱਸਿਆ ਤਾਂ ਸਾਡੇ ਤੋਂ ਰਿਹਾ ਨਹੀਂ ਗਿਆ ਕਿ ਅਸੀਂ ਜਲਦੀ ਤੋਂ ਜਲਦੀ ਜਾਈਏ ਤੇ ਤੁਹਾਡੇ ਤੱਕ ਇਹਨਾਂ ਦਾ ਪਿਆਰ ਆ ਜਿਹੜਾ, ਇਹਨਾਂ ਦੀਆਂ ਗੱਲਾਂ ਨੇ, ਉਹ ਤੁਹਾਡੇ ਤੱਕ ਪਹੁੰਚਾ ਸਕੀਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। Thank you.
ਮਿਹਰਬਾਨੀ ਜੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਔਰ ਇਹ ਗੱਲਾਂ ਬਾਤਾਂ ਵਧੀਆ ਲੱਗੀਆਂ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਦੇਸ਼ ਮਾਲਵਾ ਚੈਨਲ ਨੂੰ ਫੋਲੋ ਕਰੋ। ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ।